ਹੀਤ ਮੋਹ ਭੈ ਭਰਮ ਭ੍ਰਮਣੰ ਅਹੰ ਫਾਸ ਤੀਖਣ ਕਠਨ ਹੈ।
ਸੋ ਹੇਤ ਕਰਕੇ ਜੋ ਮੋਹ ਕਰਦਾ ਨਾ, ਭੈ ਧਾਰਦਾ, ਭਰਮ ਦੇ ਵਿੱਚ ਭਰਮਿਆ ਹੋਇਆ ਇਹ ਜੀਵ, ਇਹਨੂੰ ਅਹੰ ਫਾਂਸ ਬੜੀ ਤਿੱਖੀ ਜਿਹੜੀ ਆ ਨਾ ਹੰਕਾਰ ਦੀ, ਅਹੰ ਮੈਂ ਵੀ ਹਾਂ, ਇਸ ਪ੍ਰਕਾਰ ਇਹ ਫਾਹੀ ਪਈ ਹੋਈ ਹੈ ਗਲ ਦੇ ਵਿੱਚ।
ਪਾਵਕ ਤੋ ਅਸਾਧ ਘੋਰੰ ਅਗਮ ਤੀਰ ਨਹਿ ਲੰਘਣ ਹੈ।
ਵੇਖੋ ਗੁਰੂ ਕੇ ਪਿਆਰਿਓ, ਇਹ ਮਨ ਇੱਕ ਹੈ ਤੇ ਇਹਨੂੰ ਫਾਹੀ ਵਾਲ ਪਚਾਸ ਪੰਜਾਹ ਜਾਣੇ ਇਹਨੂੰ ਫਾਹੀਆਂ ਪਾਉਣ ਵਾਲੇ ਆ। ਪਾਵਕ ਤੋਂ ਅਸਾਧ ਘੋਰੰ, ਇਹ ਪਾਵਕ ਬੜੀ ਭਿਆਨਕ ਹੈ, ਤ੍ਰਿਸ਼ਨਾ ਦੀ ਅੱਗ ਤੋਂ ਇਹ ਲਹਿਰਾਂ ਚੱਲ ਰਹੀਆਂ ਹਨ ਤ੍ਰਿਸ਼ਨਾ ਦੀਆਂ, ਮਾਇਆ ਰੂਪੀ ਅੱਗ ਹੈ, ਅਸਾਧ ਘੋਰੰ ਬੜੀ ਭਿਆਨਕ ਹੈ। ਇਸ ਪ੍ਰਕਾਰ ਦੇ ਨਾਲ ਇਹ ਜਿਹੜਾ ਸਮੁੰਦਰ ਦੀ ਤਰ੍ਹਾਂ ਵੀ ਜਾਣੋ ਇਹਨੂੰ, ਅਗਮ ਤੀਰ ਗਮਤਾ ਤੋਂ ਰਹਿਤ ਇਹਦਾ ਕੰਢਾ ਹੈ, ਨਹਿ ਲੰਘਣਾ, ਇਹਨੂੰ ਪਾਰ ਨਹੀਂ ਕੀਤਾ ਜਾ ਸਕਦਾ। ਅਥਵਾ ਇਹ ਸਮੁੰਦਰ ਦੇ ਇਸ ਸੰਸਾਰ ਜੰਗਲ ਦੇ ਵਿੱਚ ਹੀ ਇਹ ਪਾਵਕ ਜਿਹੜੀ ਹੈ ਨਾ ਮਾਇਆ ਰੂਪੀ ਇਹ ਮਾਇਆ ਅੱਗ ਜਿਹੜੀ ਇਹ ਬਲ ਰਹੀ ਹੈ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਔਰ ਜਿਵੇਂ ਜੰਗਲ ਦੇ ਵਿੱਚ ਪਾਣੀ ਦੇ ਸੋਮੇ ਵੀ ਹੁੰਦੇ, ਦਲਦਲਾਂ ਹੁੰਦੀਆਂ, ਉਸ ਪ੍ਰਕਾਰ ਇਹਦੇ ਵਿੱਚ ਪੰਕ ਜੋ ਮੋਹ ਪਗ ਨਹੀਂ ਚੱਲੈ, ਇਹ ਵੀ ਵਿੱਚ ਹੈ, ਬੜਾ ਅਸਾਧ ਹੈ। ਇਹਦੇ ਕੰਢੇ ਤੇ ਜਾਇਆ ਨਹੀਂ, ਇਹਦੇ ਤੋਂ ਪਾਰ ਨਹੀਂ ਲੰਘਿਆ ਜਾਂਦਾ ਮਨ ਪਾਸੋਂ, ਜੀਵ ਪਾਸੋਂ।
ਭਜ ਸਾਧ ਸੰਗ ਗੋਪਾਲ ਨਾਨਕ।
ਸੋ ਇਸ ਕਰਕੇ ਮਹਾਰਾਜ ਜੀ ਫਿਰ ਕਿਵੇਂ ਜਦ ਪਾਰ ਹੋਵੇ? ਆਪ ਜੀ ਨੇ ਬਿਮਾਰੀ ਤਾਂ ਦੱਸਤੀ, ਇਹਦਾ ਇਲਾਜ ਵੀ ਦੱਸੋ। ਪੂਰਾ ਵੈਦ ਹੋ ਆਪ ਜੀ, ਮੇਰਾ ਵੈਦ ਗੁਰੂ ਗੋਬਿੰਦਾ। ਪੂਰਾ ਵੈਦ ਉਹੀ ਹੈ ਨਾ ਜਿਹੜਾ ਬਿਮਾਰੀ ਪਹਿਲਾਂ ਵੇਖ ਲੈ ਕਿ ਇਹਨੂੰ ਬਿਮਾਰੀ ਕੀ ਹੈ। ਜੇ ਵੈਦ ਨੂੰ ਬਿਮਾਰੀ ਨਾ ਲੱਭੇ, ਬਿਮਾਰੀ ਕੋਈ ਹੋਰ ਹੋਵੇ, ਦਵਾਈ ਕੋਈ ਹੋਰ ਦੇਈ ਜਾਵੇ ਤਾਂ ਵੀ ਇਲਾਜ ਨਹੀਂ ਹੋ ਸਕਦਾ। ਸੱਚੇ ਪਾਤਸ਼ਾਹ ਕਿਰਪਾ ਕਰ ਕੋਈ ਇਹਦਾ ਫਿਰ ਸਮਾਧਾਨ ਵੀ ਦੱਸੋ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਸਾਧ ਸੰਗਤ ਵਿੱਚ ਮਿਲ ਕਰਕੇ ਭਜ ਸਾਧ ਸੰਗ ਗੋਪਾਲ ਨਾਨਕ। ਸਾਧ ਸੰਗਤ ਵਿੱਚ ਮਿਲ ਕਰਕੇ ਗੋਪਾਲ ਦਾ ਭਜਨ ਕਰ, ਗੁਰੂ ਨਾਨਕ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਫਰਮਾ ਰਹੇ ਹਨ।